ਕਿਸਾਨਾਂ ਵੱਲੋਂ ਰੇਲਵੇ ਟਰੈਕ ਨੇ ਜਿਹੜੇ ਜਾਮ ਕੀਤੇ ਗਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ।
ਸ਼ਹੀਦ ਦੀ ਹੁੰਦੀ ਆ, ਹੋ ਜਾਣ ਤਾਂ ਕੋਈ ਗੱਲ ਨਹੀਂ, ਪਰ ਉਹ ਤੋਂ ਅਗਲਾ ਸਵਾਲ, ਉਹ ਤੋਂ ਬਾਅਦ ਇੱਥੋਂ ਗੱਲ ਨਹੀਂ ਰੁਕ ਜਾਣੀ। ਉਹ ਤੋਂ ਬਾਅਦ ਅੱਗੇ ਵੀ 18 ਬੈਠੇ ਨੇ। ਜੇ ਸਰਕਾਰ ਇਹੀ ਚਾਹੁੰਦੀ ਆ ਕਿ ਕਿਸਾਨ ਮਰੀ ਜਾਣ, ਡੱਲੇਵਾਲ ਸਾਹਿਬ ਸ਼ਹੀਦ ਹੋ ਜਾਣ, ਤਾਂ ਉਹ ਤੋਂ ਪਿੱਛੇ ਹੋਰ ਵੀ ਕਿਸਾਨ ਬੈਠੇ ਨੇ ਡੱਲੇਵਾਲ ਸਾਹਿਬ ਵਾਂਗ ਉੱਕਣੇ ਨਾਂ ਲਿਖੇ ਹੋਏ ਨਾ। ਵਾਰੀ ਵਾਰੀ ਇਹ ਕਤਾਰ ਇੱਕ ਟੁੱਟਣੀ ਨਹੀਂ ਹੈ, ਗੌਰਮੈਂਟ ਨੂੰ ਬਹੁਤ ਔਖਾ ਹੋ ਜਾਣਾ ਕੰਮ।
ਡੱਲੇਵਾਲ ਸਾਹਿਬ ਤਾਂ ਅਣਖੀ ਸੀਗੇ, ਉਹਨਾਂ ਨੂੰ ਉਹ ਗੱਲ ਘਰ ਕਰ ਗਈ, ਉਹ ਬੈਠ ਗਏ। ਕਿ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਹੋਰ ਜਿਹੜੇ ਪੂਰੇ ਉਤਰਨਗੇ?
ਹੁਣ ਡੱਲੇਵਾਲ ਸਾਹਿਬ ਤੇ ਵੀ ਤਾਂ ਅਸੀਂ ਵਿਸ਼ਵਾਸ ਹੀ ਕੀਤਾ ਨਾ, ਅੱਜ ਡੱਲੇਵਾਲ ਸਾਹਿਬ ਖੜੇ ਆ ਨਾ, ਇੱਕ ਨੇ ਇੱਕ ਕਰਕੇ ਖੜੇ ਆ ਨਾ, ਅਸੀਂ ਦੁਨੀਆ ਖੜੀ ਆ ਨਾ। ਪ੍ਰਧਾਨ ਜੀ ਨੂੰ ਤਾਂ ਟਰੀਟਮੈਂਟ ਦਾ ਗੌਰਮੈਂਟ ਕਹਿ ਰਹੀ ਆ ਵੀ ਤੁਸੀਂ ਲਓ। ਪ੍ਰਧਾਨ ਮੰਤਰੀ ਪ੍ਰਧਾਨ ਜੀ ਕਹਿੰਦੇ ਕਿਆ ਲੈਣਾ ਟਰੀਟਮੈਂਟ, ਟਰੀਟਮੈਂਟ ਲੈ ਕੇ ਫਿਰ ਵੀ ਆਹੀ ਕੁਛ ਕਰਨਾ। ਭਰੋਸਾ ਜਿਵੇਂ ਅਸੀਂ ਡੱਲੇਵਾਲ ਸਾਹਿਬ ਤੇ ਭਰੋਸਾ ਕੀਤਾ, ਅਸੀਂ 12 ਉਹਨਾਂ ਤੇ ਬਾਕੀ 18 ਤੇ ਭਰੋਸਾ ਅਸੀਂ ਕਰ ਰਹੇ ਹਾਂ। ਸਾਡਾ ਮਨ ਕਹਿੰਦਾ ਵੀ ਇੱਕਣੇ ਚੱਲੂ।
ਜਿਹੜੀ ਸਾਡੀ ਕੌਮ ਆ ਨਾ, ਪਹਿਲਾਂ ਤੋਂ ਮੁੱਢ ਤੋਂ ਹੀ ਕੁਰਬਾਨੀਆਂ ਦਿੰਦੀ ਆਈ ਆ।
ਜੇ ਆਗੂ ਇਹ ਕੁਰਬਾਨ ਹੋ ਗਏ ਜੀ, ਫੌਜ ਕਿਸ ਤਰ੍ਹਾਂ ਲੜੂਗੀ? ਲੋਕ ਇਹ ਵੀ ਕਹਿ ਰਹੇ ਨੇ।
ਸਾਡੇ ਗੁਰੂਆਂ ਨੇ ਦੱਸਤਾ, ਸਾਡੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਤਾਂ ਗਾਹਾਂ ਕਿਹੜੇ ਬੰਦ ਹੋ ਗਿਆ ਕੰਮ।
ਨਾਮ ਕੀ ਹੈ ਜੀ ਆਪਣਾ?
ਮੇਰਾ ਬਲਵਿੰਦਰ ਸਿੰਘ, ਵਾਈਸ ਪ੍ਰਧਾਨ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਭਾਰਤੀ।
ਬਲਵਿੰਦਰ ਸਿੰਘ ਦਾ ਵੀ ਉਸ ਲਾਈਨ ਦੇ ਵਿੱਚ ਨਾਮ ਹੈਗਾ ਜੀ।
ਬਿਲਕੁਲ, ਅਸੀਂ ਉਹਦੇ ਬਾਅਦ ਅਸੀਂ ਵੀ ਖੜੇ ਹਾਂ, ਤਿਆਰ ਆ।
ਸਰਕਾਰ ਅੱਖਾਂ ਬੰਦ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਨੂੰ ਉਡੀਕ ਰਹੀ ਹੈ।
ਸੁਪਰੀਮ ਕੋਰਟ ਨੂੰ ਬਹੁਤ ਚਿੰਤਾ ਹੈ ਜੀ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਦੀ ਸਿਹਤ ਬਹੁਤ ਜ਼ਰੂਰੀ ਹੈ।
ਸੋ ਇਸ ਕਰਕੇ ਅਸੀਂ ਸੁਪਰੀਮ ਕੋਰਟ ਨੂੰ ਵੀ, ਉੱਚ ਅਦਾਲਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿੱਥੇ ਉਹ ਡੱਲੇਵਾਲ ਦੀ ਸਿਹਤ ਦੀ ਪੱਖ ਤੋਂ ਹਸਪੀਟਲ ਦਾਖਲ ਕਰਾਉਣ ਦੀ ਜਾਂ ਉਹਨਾਂ ਦੀ ਸਿਹਤਯਾਬੀ ਦੀ ਗੱਲ ਕਰਦੇ ਨੇ, ਉੱਥੇ ਉਹਨਾਂ ਨੂੰ ਸਰਕਾਰ ਨੂੰ ਘੇਰੇ 'ਚ ਲੈਣਾ ਚਾਹੀਦਾ। ਸਰਕਾਰ ਦੇ ਉੱਤੇ ਇਹ ਐਕਸ਼ਨ ਲੈਣਾ ਚਾਹੀਦਾ ਵੀ 24 ਘੰਟੇ ਦੇ ਅੰਦਰ ਅੰਦਰ ਜਾਂ 18 ਘੰਟੇ ਦੇ ਅੰਦਰ ਅੰਦਰ ਜਾਂ 12 ਘੰਟੇ ਦੇ ਅੰਦਰ ਅੰਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੇ। ਪਰ ਅੱਜ ਸਾਡਾ ਇਸ ਗੱਲ ਤੋਂ ਵੀ ਗਿਲਾ ਵੀ ਕੇਵਲ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ ਉਹ ਫੋਟੋਆਂ ਖਿਚਾਉਣ ਤੱਕ ਸੀਮਤ ਨੇ। ਇਹ ਸਾਰੇ ਬੰਦੇ 117 ਦੇ 17 ਐਮਐਲਏ ਕਿਉਂ ਨਹੀਂ ਮੋਦੀ ਦੇ ਦਰਬਾਰ ਤੇ ਜਾ ਕੇ ਬੈਠਦੇ? ਕਿਉਂ ਨਹੀਂ ਜਾ ਕੇ ਦਿੱਲੀ ਜਾ ਕੇ ਇਹ ਰੋਸ ਮੁਜ਼ਾਹਰੇ ਕਰਦੇ? ਇੱਥੇ ਇਹ ਡਰਾਮੇਬਾਜ਼ੀਆਂ ਕਰ ਰਹੇ ਨੇ। ਨਹੀਂ, ਕਿਸਾਨਾਂ ਨੂੰ ਤਾਂ ਰੋਕ ਲਿਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ।
ਜੀ।
ਇਹ ਐਮਐਲਏ ਨੂੰ ਤਾਂ ਕਿਸੇ ਨੇ ਨਹੀਂ ਰੋਕਿਆ। ਐਮਐਲਏ ਤਾਂ ਜਾ ਸਕਦੇ ਨੇ ਦਿੱਲੀ, ਇਹ ਕਿਉਂ ਨਹੀਂ ਜਾਂਦੇ ਉੱਥੇ? ਕਿਉਂ ਨਹੀਂ 13 ਦੇ 13 ਪਾਰਲੀਮੈਂਟ, 12 ਚਲੋ ਇੱਕ ਅੰਮ੍ਰਿਤਪਾਲ ਜੀ ਅੰਦਰ ਨੇ, 12 ਦੇ 12 ਮੈਂਬਰ ਪਾਰਲੀਮੈਂਟ ਕਿਉਂ ਨਹੀਂ ਜਾ ਕੇ ਪਾਰਲੀਮੈਂਟ ਦੇ ਮੂਹਰੇ ਬੈਠਦੇ? ਜੇ ਡੱਲੇਵਾਲ ਇੱਕ ਮਰਨ ਵਰਤ ਤੇ ਬੈਠ ਸਕਦੇ ਨੇ, ਆਪਣੀ ਕੁਰਬਾਨੀ ਦੇਣ ਨੂੰ ਤਿਆਰ ਬੈਠੇ ਨੇ ਉਹ, ਤਾਂ ਇਹ ਜਿਹੜੇ 13 ਐਮਪੀ ਜਾਂ 12 ਐਮਪੀ ਇਹ ਕਿਉਂ ਨਹੀਂ ਮਰਨ ਵਰਤ ਤੇ ਬੈਠਦੇ ਜਾ ਕੇ ਪਾਰਲੀਮੈਂਟ ਦੇ ਮੂਹਰੇ? ਸਾਡਾ ਸਵਾਲ ਹੈ ਇਹਨਾਂ ਨੂੰ।
ਸੈਂਟਰ ਸਰਕਾਰ ਦੇ ਬੀਜੇਪੀ ਦੇ ਕੁਝ ਆਗੂ ਨੇ ਜੀ, ਉਹ ਕਹਿ ਰਹੇ ਨੇ ਇਹ ਲੋਕ ਜਿਹੜੇ ਬੈਠੇ ਨੇ ਅੰਦੋਲਨ ਕਰ ਰਹੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਇਹ ਸੂਬੇ ਦੇ ਅਧੀਨ ਨੇ, ਸੂਬਾ ਸਰਕਾਰ ਤੋਂ ਇਹ ਮੰਗਾਂ ਮੰਨਣ। ਹਰਿਆਣਾ ਸਰਕਾਰ ਨੇ ਵੀ ਤਾਂ 24 ਫਸਲਾਂ ਤੇ ਐਮਐਸਪੀ ਦਾ ਐਲਾਨ ਕਰਤਾ ਜੀ।
ਕਿਸਾਨਾਂ ਦੇ ਹਾਲਾਤ ਟੋਟਲੀ ਸਰਕਾਰਾਂ ਇਹ ਦੇਖ ਰਹੀਆਂ ਨੇ ਵੀ ਕਿਵੇਂ ਇਹਨਾਂ ਨੂੰ ਹੋਰ ਮਾਰਿਆ ਜਾ ਸਕਦਾ, ਕਿਵੇਂ ਇਹਨਾਂ ਦੇ ਹੱਥਾਂ 'ਚੋਂ ਅਸੀਂ ਕਿਸਾਨੀ ਨੂੰ ਖੋਹ ਲਈਏ, ਕਿਵੇਂ ਅਸੀਂ ਦੂਜੀਆਂ ਜਿਹੜੀਆਂ ਵੱਡੀਆਂ ਧਿਰਾਂ ਨੇ ਉਹਨਾਂ ਨੂੰ ਦੇ ਦਈਏ।
ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਆ ਜਿਹੜੀ ਦਿੱਤੀ ਗਈ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ। ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਮਰਨ ਵਰਤ ਤੇ ਹੋ ਚੁੱਕਿਆ, ਸਥਿਤੀ ਨਾਜ਼ੁਕ ਬਣ ਰਹੀ ਆ। ਸੋ ਕਿਸਾਨਾਂ ਵੱਲੋਂ ਰੇਲਵੇ ਟਰੈਕ ਨੇ ਜਿਹੜੇ ਜਾਮ ਕੀਤੇ ਗਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਕਿਸਾਨ ਨੇ ਜਿਹੜੇ ਇੱਥੇ ਡਟੇ ਹੋਏ ਨੇ, ਗੱਲ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਪ੍ਰਕਾਸ਼ ਸਿੰਘ ਬੱਬਲ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਪ੍ਰਕਾਸ਼ ਸਿੰਘ ਜੀ ਸੈਂਟਰ ਸਰਕਾਰ ਦੇ ਰਵੱਈਏ ਨੂੰ? ਡੱਲੇਵਾਲ ਸਾਹਿਬ ਦੀ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਕਹਿੰਦੇ ਜੀ ਪਹਿਲਾਂ ਹਸਪੀਟਲ ਪਹੁੰਚਾਓ, ਸੁਪਰੀਮ ਕੋਰਟ ਕਹਿੰਦਾ ਵੀ ਫੇਰ ਗੱਲ ਕਰਾਂਗੇ।
ਦੇਖੋ, ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਰੱਖ ਰਹੇ ਹਾਂ।
ਜੀ।
ਜਿਹੜੀ ਗੱਲ ਇਹ ਕਹਿ ਰਹੇ ਹਾਂ ਵੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਜ਼ਰੂਰੀ ਆ, ਪਰ ਅੰਦੋਲਨ ਚੱਲਦਾ ਰਹੇ, ਅੰਦੋਲਨ ਜ਼ਰੂਰੀ ਨਹੀਂ ਕਿ ਸਿਹਤ ਜ਼ਰੂਰੀ ਆ, ਉਹਦੇ ਬਾਰੇ ਸਾਡਾ ਧੰਨਵਾਦ ਹੈ।
ਹੂੰ ਹੂੰ ਹੂੰ
ਪਰ ਉਹ ਤੋਂ ਵੀ ਪਹਿਲਾਂ ਡੱਲੇਵਾਲ ਸਾਹਿਬ ਨੇ ਇੱਕ ਗੱਲ ਇਹ ਕਹਿਤੀ ਕਿ ਮੇਰੀ ਸਿਹਤ ਦਾ ਸੁਪਰੀਮ ਕੋਰਟ ਨੂੰ ਫਿਕਰ ਆ, ਠੀਕ ਆ ਜੀ, ਜੀ ਸਦਕੇ, ਪਰ ਜਿਹੜਾ 700 ਕਿਸਾਨ ਸ਼ਹੀਦ ਹੋ ਗਿਆ ਉਹਦਾ ਫਿਕਰ ਵੀ ਕਰਨਾ ਚਾਹੀਦਾ ਹੈ ਕਿ ਸਰਕਾਰ ਦੇ ਉੱਤੇ ਆਪਣੀ ਸੁਪਰੀਮ ਕੋਰਟ ਨੂੰ ਦਬਾਅ ਦੇਣਾ ਚਾਹੀਦਾ ਹੈ ਕਿ ਜਿਹੜੀਆਂ ਇਹਨਾਂ ਦੀਆਂ ਜੈਨੂਅਲ ਮੰਗਾਂ ਤਾਂ ਉਹ ਮੰਨਣੀਆਂ ਚਾਹੀਦੀਆਂ।
ਹੂੰ
ਠੀਕ ਆ ਨਾ? ਉਹ ਕਹਿੰਦੇ ਮੇਰੀ ਸਿਹਤ ਦੀ ਕੋਈ ਗੱਲ ਨਹੀਂ, ਮੇਰੀ ਸਿਹਤ ਚਾਹੁੰਦੀ ਆ ਚਲੀ ਜਾਵੇ, ਪਰ ਮੇਰਾ ਲੱਖਾਂ ਹਜ਼ਾਰਾਂ ਕਿਸਾਨ ਆ ਜਿਹੜਾ ਕਰਜ਼ੇ ਥੱਲੇ ਦੱਬਿਆ, ਕਿਉਂਕਿ ਫਿਰ ਮੌਤਾਂ ਹੋਣੀਆਂ ਨੇ, ਕਿ ਮੇਰੀ ਇਕੱਲੇ ਦੀ ਮੌਤ ਹੋ ਜੂਗੀ।
ਹੂੰ
ਡੱਲੇਵਾਲ ਸਾਹਿਬ ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਣਾ, ਤੁਸੀਂ ਇਹਨਾਂ ਦੀਆਂ ਮੰਗਾਂ ਮੰਨ ਲਓ।
ਲੱਗਦਾ ਜੀ ਕਿ ਡੱਲੇਵਾਲ ਸਾਹਿਬ ਨਾਲ ਰੱਬ ਨਾ ਕਰੇ ਕੋਈ ਅਜਿਹੀ ਘਟਨਾ ਵਾਪਰੇ, ਜੇ ਇਦਾਂ ਹੋ ਜਾਂਦਾ ਹੈ ਸਰਕਾਰ ਤੇ ਕੋਈ ਅਸਰ ਪਊਗਾ? ਪਹਿਲਾਂ 700 ਤੋਂ ਉੱਪਰ ਕਿਸਾਨ ਕਿਸਾਨੀ ਅੰਦੋਲਨ 'ਚ ਚਲੇ ਗਏ ਜੀ, ਹੋਰ ਬਹੁਤ ਸਾਰੇ ਕਿਸਾਨ ਨੇ ਜਿਹੜੇ ਦਰਖਤਾਂ ਨਾਲ ਲਟਕਦੇ ਦਿਖਾਈ ਦਿੰਦੇ ਨੇ, ਤੇ ਲੱਗਦਾ ਕੋਈ ਫਰਕ ਪਊਗਾ? ਜਾਨਾਂ ਦੇਣਾ ਤਾਂ ਕੋਈ ਕਹਿੰਦੇ ਨੇ ਠੀਕ ਨਹੀਂ, ਲੋਕ ਵੀ ਇਹਦਾ ਵਿਰੋਧ ਕਰ ਰਹੇ ਨੇ ਕਿ ਗਲਤ ਫੈਸਲਾ ਲੈ ਲਿਆ।
ਦੇਖੋ, ਲੋਕ ਇਹ ਵੀ ਗੱਲ ਕਹਿੰਦੇ ਸੀ ਕਿ ਸ਼ੁਭ ਕਰਨ ਜਿਹੜਾ ਸ਼ਹੀਦ ਕਰਾਤਾ ਵੀ ਲੀਡਰ ਕਿਉਂ ਨਹੀਂ ਮਰਦੇ, ਲੀਡਰ ਅੱਗੇ ਕਿਉਂ ਨਹੀਂ ਮਰਦੇ। ਇਹ ਕਿਸੇ ਦੇ ਮਨ ਦੇ ਵਿੱਚ ਘਰ ਕਰ ਜਾਣਾ, ਸਾਡਾ ਇੱਕ ਲੀਡਰ ਆ ਜਗਜੀਤ ਸਿੰਘ ਡੱਲੇਵਾਲ ਦੇ ਮਨ ਤੇ ਘਰ ਕਰ ਗਿਆ ਕਿ ਮੈਂ ਉਸ ਮਾਂ ਨੂੰ ਸ਼ੁਭ ਕਰਨ ਦਾ ਨਹੀਂ ਦੇ ਸਕਦਾ, ਪਰ ਲੋਕਾਂ ਦੇ ਜਿਹੜੇ ਗਲਤ ਫਤਵੇ ਆ ਮੈਂ ਉਹ ਝੱਲ ਵੀ ਨਹੀਂ ਸਕਦਾ ਕਿ ਕਿਉਂ ਨਾ ਮੈਂ ਆਪਣੀ ਉਹ ਬਲੀ ਦੇ ਦੇਵਾਂ। ਜੇ ਸਰਕਾਰ ਮੇਰੀ ਬਲੀ ਚਾਹੁੰਦੀ ਆ, ਮੇਰੀ ਬਲੀ ਦੇ ਬਾਅਦ ਲੋਕਾਂ ਨੂੰ MSP ਜਾਂ ਜਿਹੜੀਆਂ ਸਾਡੀਆਂ 12 ਮੰਗਾਂ ਨੇ ਉਹ ਮੰਨਣਾ ਚਾਹੁੰਦੀ ਆ, ਕੋਈ ਗੱਲ ਨਹੀਂ, ਮੇਰੀ ਸਿਹਤ ਜਾਂ ਸ਼ਹੀਦ ਦੀ ਹੁੰਦੀ ਆ ਹੋ ਜਾਣ ਤਾਂ ਕੋਈ ਗੱਲ ਨਹੀਂ। ਪਰ ਉਹ ਤੋਂ ਅਗਲਾ ਸਵਾਲ, ਉਹ ਤੋਂ ਬਾਅਦ ਇੱਥੋਂ ਗੱਲ ਨਹੀਂ ਰੁਕ ਜਾਣੀ, ਉਹ ਤੋਂ ਬਾਅਦ ਅੱਗੇ ਵੀ 18 ਬੈਠੇ ਨੇ।
ਹੂੰ
ਜੇ ਸਰਕਾਰ ਇਹੀ ਚਾਹੁੰਦੀ ਆ ਕਿ ਕਿਸਾਨ ਮਰੀ ਜਾਣ, ਡੱਲੇਵਾਲ ਸਾਹਿਬ ਸ਼ਹੀਦ ਹੋ ਜਾਣ, ਤਾਂ ਉਹ ਤੋਂ ਪਿੱਛੇ ਹੋਰ ਵੀ ਕਿਸਾਨ ਬੈਠੇ ਨੇ ਡੱਲੇਵਾਲ ਸਾਹਿਬ ਵਾਂਗ ਉੱਕਣੇ ਨਾਂ ਲਿਖੇ ਹੋਏ ਨਾ, ਵਾਰੀ ਵਾਰੀ ਇਹ ਕਤਾਰ ਇੱਕ ਟੁੱਟਣੀ ਨਹੀਂ ਹੈ, ਗੌਰਮੈਂਟ ਨੂੰ ਬਹੁਤ ਔਖਾ ਹੋ ਜਾਣਾ ਕੰਮ।
ਡੱਲੇਵਾਲ ਸਾਹਿਬ ਤਾਂ ਅਣਖੀ ਸੀਗੇ, ਉਹਨਾਂ ਨੂੰ ਉਹ ਗੱਲ ਘਰ ਕਰ ਗਈ, ਉਹ ਬੈਠ ਗਏ। ਕਿ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਹੋਰ ਜਿਹੜੇ ਪੂਰੇ ਉਤਰਨਗੇ ਉਹਨਾਂ ਤੇ ਤੁਸੀਂ ਕਿੱਦਾਂ ਕਹਿ?
ਦੇਖੋ, ਜਿਵੇਂ ਅਸੀਂ ਡੱਲੇਵਾਲ ਸਾਹਿਬ ਤੇ ਵਿਸ਼ਵਾਸ ਕੀਤਾ, ਸਾਨੂੰ ਉਹਨਾਂ ਤੇ ਵੀ ਵਿਸ਼ਵਾਸ ਆ, ਕਿਉਂਕਿ ਇੱਕ ਫੋਰਮ ਆ ਨਾ, ਇਕੱਠੇ ਬੈਠੇ ਆ ਨਾ, ਸਾਨੂੰ ਉਹਨਾਂ ਤੇ ਵੀ ਵਿਸ਼ਵਾਸ ਆ, ਬਿਲਕੁਲ ਵਿਸ਼ਵਾਸ ਆ। ਹੁਣ ਡੱਲੇਵਾਲ ਸਾਹਿਬ ਤੇ ਵੀ ਤਾਂ ਅਸੀਂ ਵਿਸ਼ਵਾਸ ਹੀ ਕੀਤਾ ਨਾ। ਅੱਜ ਡੱਲੇਵਾਲ ਸਾਹਿਬ ਖੜੇ ਆ ਨਾ, ਇੱਕ ਨੇ ਇੱਕ ਕਰਕੇ ਖੜੇ ਆ ਨਾ, ਅਸੀਂ ਦੁਨੀਆ ਖੜੀ ਆ ਨਾ। ਪ੍ਰਧਾਨ ਜੀ ਨੂੰ ਤਾਂ ਟ੍ਰੀਟਮੈਂਟ ਦਾ ਗਵਰਨਮੈਂਟ ਕਹਿ ਰਹੀ ਆ ਵੀ ਤੁਸੀਂ ਲਓ। ਪ੍ਰਧਾਨ ਮੰਤਰੀ ਪ੍ਰਧਾਨ ਜੀ ਕਹਿੰਦੇ ਕਿਆ ਲੈਣਾ ਟ੍ਰੀਟਮੈਂਟ, ਟ੍ਰੀਟਮੈਂਟ ਲੈ ਕੇ ਫਿਰ ਵੀ ਆਹੀ ਕੁਛ ਕਰਨਾ। ਕਿਉਂ ਨਾ ਮੇਰੀ ਜਾਨ ਚਲੀ ਜਾਵੇ ਕਿ ਜੇ ਸੈਂਟਰ ਗਵਰਨਮੈਂਟ ਮੇਰੀ ਜਾਨ ਚਾਹੁੰਦੀ ਆ, ਲੋਕਾਂ ਨੂੰ ਬਾਅਦ ਦੇ ਵਿੱਚ ਸਹੂਲਤ ਦੇਣੀ ਚਾਹੁੰਦੀ ਆ, 12 ਜਿਹੜੀਆਂ ਸਾਡੀਆਂ ਮੰਗਾਂ ਨੇ, ਕੋਈ ਗੱਲ ਨਹੀਂ ਫਿਰ ਦੇ ਦੇਵੇ। ਉਹ ਤਾਂ ਫੈਸਲਾ ਕਰ ਚੁੱਕੇ ਨੇ, ਡੱਲੇਵਾਲ ਸਾਹਿਬ ਫੈਸਲਾ ਕਰ ਚੁੱਕੇ ਨੇ। ਉਹ ਤੇ ਬਾਹਰ ਜਿਹੜੀ ਤੁਸੀਂ ਗੱਲ ਕਰੀ ਹੈ ਭਰੋਸੇ ਦੀ, ਭਰੋਸਾ ਜਿਵੇਂ ਅਸੀਂ ਡੱਲੇਵਾਲ ਸਾਹਿਬ ਤੇ ਭਰੋਸਾ ਕੀਤਾ, ਅਸੀਂ 12 ਉਹਨਾਂ ਤੇ ਬਾਕੀ 18 ਤੇ ਭਰੋਸਾ ਅਸੀਂ ਕਰ ਰਹੇ ਹਾਂ। ਸਾਡਾ ਮਨ ਕਹਿੰਦਾ ਵੀ ਇੱਕਣੇ ਚੱਲੂ
ਜੀ। ਤੇ ਬੰਦ ਦਾ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ?
ਦੇਖੋ, ਇਹ ਇੱਕ ਮੂੰਹ ਬੋਲਦੀ ਤਸਵੀਰ ਆ। ਤੁਸੀਂ ਸਾਡੇ ਸਤਿਕਾਰਯੋਗ ਪੱਤਰਕਾਰ ਆ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਮੈਂ ਜਿਹੜੇ ਤੁਸੀਂ ਚੱਲ ਕੇ ਠੰਡ ਦੇ ਵਿੱਚ ਆਏ ਹੋ। ਤੁਸੀਂ ਸਾਤੇ ਪਹਿਲਾਂ ਪਹੁੰਚੇ ਹੁੰਦੇ ਹੋ। ਤੁਸੀਂ ਇਹ ਦੇਖੋ, ਹਜ਼ਾਰਾਂ ਤਾਂ ਵਹੀਕਲ ਖੜੇ ਨੇ, ਟਰੈਕਟਰ ਟਰਾਲੀਆਂ ਖੜੇ ਨੇ, ਤੇ ਆ ਸੰਗਤ ਦੇਖ ਲਓ ਕਿੰਨੀ ਆ। ਆਪ ਮੁਹਾਰੇ ਲੋਕਾਂ ਨੇ ਖਮਾਣੋ ਏਰੀਆ ਦੇ ਵਿੱਚ ਆਪ ਮੁਹਾਰੇ ਲੋਕਾਂ ਨੇ ਰੋਡ ਵੀ ਬੰਦ ਕਰ ਦਿੱਤੇ। ਪਰ ਮੈਂ ਬਹੁਤ ਸਾਰੇ ਉਹਨਾਂ ਨੂੰ ਕਿਹਾ ਨੌਜਵਾਨਾਂ ਨੂੰ ਕਿ ਆਪਾਂ ਨੇ ਪੀਸਫੁਲੀ ਰਹਿਣਾ ਹੈਗਾ ਆ, ਪੀਸਫੁਲੀ ਹੈਗਾ। ਸਰਹੰਦ ਬਾਜ਼ਾਰ ਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਜੀਟੀ ਰੋਡ ਤੇ ਆਮ ਆਵਾਜਾਈ ਠੱਪ, ਲੋਕਾਂ ਨੇ ਪੂਰਾ ਸਮਰਥਨ ਦਿੱਤਾ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਈ। ਅਸੀਂ ਜਾ ਕੇ ਸਮਕਾ ਧੰਨਵਾਦ ਵੀ ਕਰਕੇ ਆਏ ਆ ਜਾ ਕੇ ਮਾਰਕੀਟ ਦੇ ਵਿੱਚ ਵੀ ਭਾਈ ਤੁਹਾਡਾ ਧੰਨਵਾਦ ਆ। ਲੋਕਾਂ ਨੇ ਇੱਕ ਸਲੂਟ ਦਿੱਤਾ, ਜਨੂਨ ਦਿੱਤਾ ਕਿ ਅਸੀਂ ਕਿਸਾਨ ਦੇ ਨਾਲ।
ਜੀ। ਸੋ ਹੋਰ ਵੀ ਕਿਸਾਨ ਨੇ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਸਰਕਾਰਾਂ ਦੇ ਰਵੱਈਏ ਨੂੰ, ਕਿਉਂਕਿ ਹਰ ਇੱਕ ਵਰਗ ਸਪੋਰਟ ਕਰ ਰਿਹਾ ਹੈ ਕਿਸਾਨਾਂ ਨੂੰ, ਪਰ ਸਰਕਾਰ ਆ ਜਿਹੜੀ ਉਹ ਕਹਿ ਰਹੀ ਹੈ ਕਿ ਕੁਝ ਕੁ ਲੋਕ ਨੇ ਇਹ ਅੰਦੋਲਨ ਕਰਨ ਲੱਗ ਜਾਂਦੇ ਨੇ।
ਦੇਖੋ, ਸਰਕਾਰ ਨੇ ਤਾਂ ਕਹਿਣਾ ਵੀ ਇਹਨਾਂ ਦੇ ਨਾਲ ਕੋਈ ਬੰਦਾ ਨਹੀਂ ਹੈਗਾ। ਉਹਨੇ ਆਹ ਜਿਹੜਾ ਸਾਡਾ ਅੱਜ ਦਾ ਹੁੰਗਾਰਾ ਹੈਗਾ ਨਾ ਪੰਜਾਬ ਬੰਦ ਦਾ, ਭਾਰਤ ਆਪਣੇ ਪੰਜਾਬ ਬੰਦ ਦਾ, ਉਹਦੇ ਵਿੱਚ ਅੱਜ ਸਰਕਾਰ ਨੂੰ ਪਤਾ ਲੱਗ ਜੂਗਾ ਵੀ ਕਿੰਨੀਆਂ ਕੁ ਗੱਡੀਆਂ ਚੱਲੀਆਂ ਨੇ, ਕਿੰਨੇ ਕੁ ਬਾਜ਼ਾਰ ਖੁੱਲ੍ਹੇ ਨੇ, ਕਿੰਨੇ ਕੁ ਕਿਸਾਨ ਲਾਈਨਾਂ ਤੇ ਆਏ ਨੇ। ਹੈਂ, ਇਹ ਤਾਂ ਪੀਸਫੁਲ ਦਾ ਉਹਨਾਂ ਨੂੰ ਪਤਾ ਲੱਗ ਜੂਗਾ ਅੱਜ। ਹਾਂਜੀ, ਅੱਜ
ਲੱਗਦਾ ਜੀ ਸਰਕਾਰ ਟਸ ਤੋਂ ਮਸ ਹੋਊਗੀ, ਕਿਉਂਕਿ ਪਹਿਲਾਂ 700 ਤੋਂ ਉੱਪਰ ਕਿਸਾਨਾਂ ਦੀਆਂ ਕੁਰਬਾਨੀਆਂ ਲੈ ਲਈਆਂ ਤੇ ਹੁਣ ਫੇਰ ਉਹੀ ਦੌਰ ਆ ਚੱਲ ਰਿਹਾ ਹੈ, ਪਰ ਸਰਕਾਰ ਦਾ ਰਵੱਈਆ ਟਸ ਤੋਂ ਮਸ ਨਹੀਂ ਹੋ ਰਿਹਾ ਜੀ, ਅੜੀਅਲ ਰਵੱਈਆ ਦਿਖਾਇਆ ਜਾ ਰਿਹਾ।
ਦੇਖੋ, ਕੋਈ ਵੀ ਆਪਾਂ ਨੇ ਮਤਲਬ ਫੈਸਲਾ ਆਪਣਾ ਹੱਲ ਕਰਾਉਣਾ ਹੁੰਦਾ ਨਾ, ਉਹਦੇ ਵਿੱਚ ਕੁਰਬਾਨੀਆਂ ਤਾਂ ਦੇਣੀਆਂ ਪੈਂਦੀਆਂ ਨੇ। ਜਿਹੜੀ ਸਾਡੀ ਕੌਮ ਆ ਨਾ, ਪਹਿਲਾਂ ਤੋਂ ਮੁੱਢ ਤੋਂ ਹੀ ਕੁਰਬਾਨੀਆਂ ਦਿੰਦੀ ਆਈ ਆ। ਇਸ ਕਰਕੇ ਅਸੀਂ ਤਾਂ ਸਾਨੂੰ ਤਾਂ ਪੂਰਾ ਉਹ ਭਰੋਸਾ ਹੈਗਾ। ਜਿਸ ਤਰ੍ਹਾਂ ਹੁਣ ਸਾਡੇ ਡੱਲੇਵਾਲ ਸਾਹਿਬ ਬੈਠੇ ਨੇ, ਉਹਦੇ ਪਿੱਛੇ ਲਾਈਨ ਖੜੀ ਆ ਜਿਹੜੀਆਂ ਕੁਰਬਾਨੀਆਂ ਦੇਣਗੇ।
ਤੁਸੀਂ ਕਿਹਾ ਵੀ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਜੇ ਆਗੂ ਇਹ ਕੁਰਬਾਨ ਹੋ ਗਏ ਜੀ, ਫੌਜ ਕਿਸ ਤਰ੍ਹਾਂ ਲੜੂਗੀ? ਲੋਕ ਇਹ ਵੀ ਕਹਿ ਰਹੇ ਨੇ।
ਦੇਖੋ, ਸਾਡੇ ਗੁਰੂਆਂ ਨੇ ਸਾਨੂੰ ਦੱਸਤਾ ਸਾਡੇ ਗੁਰੂਆਂ ਨੇ ਦੱਸਤਾ, ਸਾਡੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਤਾਂ ਗਾਹਾਂ ਕਿਹੜੇ ਬੰਦ ਹੋ ਗਿਆ ਕੰਮ? ਉਸੇ ਤਰ੍ਹਾਂ ਗਾਹਾਂ ਤੇ ਗਾਹਾਂ ਸਾਡੀ ਲਾਈਨ ਹੀ ਇਹੀ ਜੀ ਆ। ਸਾਡਾ ਆਪਣੇ ਆਪ ਹੀ ਗਾਹਾਂ ਤੇ ਗਾਹਾਂ ਤਿਆਰ ਹੋਈ ਜਾਣਾ। ਸਾਨੂੰ ਕੋਈ ਉਹ ਨਹੀਂ ਹੈਗਾ। ਜੇ ਸਾਡੇ ਡੱਲੇਵਾਲ ਸਾਹਿਬ ਕੁਰਬਾਨੀ ਦੇ ਦਿੰਦੇ ਆ ਆਪਣੇ ਕੌਮ ਦੇ ਪਿੱਛੇ, ਆਪਣੇ ਕਿੱਤੇ ਦੇ ਪਿੱਛੇ, ਤਾਂ ਉਹਦੇ ਪਿੱਛੇ ਹੋਰ ਲਾਈਨ ਖੜੀ ਹੈਗੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਬਲਵਿੰਦਰ ਸਿੰਘ, ਵਾਈਸ ਪ੍ਰਧਾਨ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਬਲਵਿੰਦਰ ਸਿੰਘ ਦਾ ਵੀ ਉਸ ਲਾਈਨ ਦੇ ਵਿੱਚ ਨਾਮ ਹੈਗਾ ਜੀ?
ਬਿਲਕੁਲ, ਅਸੀਂ ਉਹਦੇ ਬਾਅਦ ਅਸੀਂ ਵੀ ਖੜੇ ਹਾਂ, ਤਿਆਰ ਆ। ਜਦ ਮੈਂ ਪ੍ਰਧਾਨ ਆ, ਐਜ਼ ਆਪਣੇ ਵਾਈਸ ਪ੍ਰਧਾਨ ਆਪਣੇ ਜ਼ਿਲ੍ਹੇ ਦਾ, ਜੇ ਸਾਡੀ ਉਹਨਾਂ ਨੇ ਸਾਡਾ ਨਾਮ ਲਿਖਤਾ, ਅਸੀਂ ਵੀ ਚਲੇ ਜਾਵਾਂਗੇ। ਇਹ ਤਾਂ ਸਾਡੀ ਕਤਾਰੇ ਬਹੁਤ ਆ, 17 18 19 20 25 ਤੇ ਅਸੀਂ ਪਹਿਲੇ ਹੀ ਪਹੁੰਚੇ ਹੋਏ ਆ। ਹਾਂ, ਅਸੀਂ ਵੀ ਤਿਆਰ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ, ਧੰਨਵਾਦ ਜੀ।
ਹਾਂਜੀ।
ਹਾਂਜੀ ਭੁੱਟਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕਿਸਾਨ ਨੇ ਜਿਹੜੇ ਹੱਕੀ ਮੰਗਾਂ ਮਨਵਾਉਣ ਦੇ ਲਈ ਰੋਡਾਂ ਤੇ, ਰੇਲਵੇ ਟਰੈਕਾਂ ਤੇ ਬੈਠੇ ਨੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਕਿਸਾਨ ਨੂੰ ਕਿਹਾ ਤਾਂ ਅੰਨਦਾਤਾ ਜਾਂਦਾ ਏ, ਪਰ ਕਿਸਾਨ ਆਪ ਅੰਨ ਦਾ ਤਿਆਗ ਕਰੀ ਬੈਠਾ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਦੇਸ਼ ਦੀ ਜਿਹੜੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਆ, ਸਮੁੱਚੇ ਕਿਸਾਨ ਨੂੰ, ਦੇਸ਼ ਭਰ ਦੇ ਨੂੰ ਉਹਨਾਂ ਦੇ ਉੱਤੇ ਬੜਾ ਵੱਡਾ ਗਿਲਾ, ਕਿਉਂਕਿ ਅੱਜ ਨਾਦਰ ਸ਼ਾਹ ਔਰ ਬਾਬਰ ਦਾ ਜੋ ਸੁਭਾਅ ਸੀ, ਉਹ ਸੁਭਾਅ ਅਖਤਿਆਰ ਕਰਕੇ ਨਰਿੰਦਰ ਮੋਦੀ ਦੇਸ਼ ਦੀ ਕਮਾਂਡ ਨੂੰ ਚਲਾ ਰਿਹਾ ਕਿਉਂਕਿ ਉਹਨੇ ਆਪਣੇ ਮੂੰਹ ਨਾਲ ਇਹ ਕਮਿਟਮੈਂਟ ਕੀਤੀ ਸੀ ਪਿਛਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਪਿਛਲੇ ਸਮੇਂ ਵੀ ਅਸੀਂ 13 ਦੀਆਂ ਜਿਹੜੀਆਂ 23 ਦੀਆਂ 23 ਫਸਲਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਇਹਨਾਂ 'ਤੇ MSP ਦੇਵਾਂਗੇ, ਜੋ ਕਿਸਾਨਾਂ ਦੀਆਂ ਮੰਗਾਂ ਨੇ ਇਹ ਜਲਦੀ ਅਸੀਂ ਸਾਰੀਆਂ ਮੰਗਾਂ ਨੂੰ ਮੰਨਾਂਗੇ।
ਜੀ,
ਪਰ ਅੱਜ ਤੁਸੀਂ ਦੇਖੋ ਵੀ ਕਿੰਨਾ ਸਮਾਂ ਬੀਤ ਗਿਆ, ਉਹ ਸਾਰੀਆਂ ਗੱਲਾਂ ਜਿਹੜੀਆਂ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਕਰਕੇ ਉਸ ਕਮਿਟਮੈਂਟ ਨੂੰ ਉਸ ਤੋਂ ਦੂਰ ਹੋ ਗਿਆ, ਔਰ ਇਸੇ ਰੋਸ ਦੇ ਕਾਰਨ ਜਦੋਂ ਇੰਨਾ ਲੰਮਾ ਸਮਾਂ ਬੀਤ ਗਿਆ ਤਾਂ ਅੱਜ ਕਿਸਾਨ ਦੁਬਾਰਾ ਫਿਰ ਉਸ ਗੱਲ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ ਦੁਬਾਰਾ ਜਿਹੜਾ ਸੰਘਰਸ਼ ਵੱਲ ਨੂੰ ਤੁਰੇ ਨੇ। ਸੋ ਅੱਜ ਦੇਖੋ 34 ਦਿਨ ਦਾ ਸਮਾਂ ਬੀਤ ਗਿਆ, ਔਰ 34 ਦਿਨ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਜਿਹੜੀ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ, ਔਰ ਸਰਕਾਰ ਅੱਖਾਂ ਬੰਦ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਨੂੰ ਉਡੀਕ ਰਹੀ ਹੈ।
ਸੁਪਰੀਮ ਕੋਰਟ ਨੂੰ ਬਹੁਤ ਚਿੰਤਾ ਹੈ ਜੀ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ, ਅਜਿਹੇ ਲੀਡਰ ਨੇ ਜਿਹੜੇ ਉਹਨਾਂ ਨੂੰ ਇਸ ਤਰ੍ਹਾਂ ਗਵਾਇਆ ਨਹੀਂ ਜਾਂਦਾ, ਇਹਨਾਂ ਨੂੰ ਹਸਪੀਟਲ 'ਚ ਭਰਤੀ ਕਰਾਓ। ਗੱਲਾਂ ਤੇ ਬਾਅਦ 'ਚ ਜਿਹੜੀ ਚਰਚਾ ਇਹ ਕਰ ਲਾਂਗੇ।
ਦੇਖੋ, ਸੁਪਰੀਮ ਕੋਰਟ ਦੀ ਅਸੀਂ ਜੋ ਉਹਨਾਂ ਨੇ ਆਰਡਰ ਕਰਿਆ ਉਹਦਾ ਅਸੀਂ ਤਾਂ ਸਤਿਕਾਰ ਕਰਦੇ ਹਾਂ, ਉੱਚ ਅਦਾਲਤ ਆ ਸਾਡੀ, ਪਰ ਸੁਪਰੀਮ ਕੋਰਟ ਨੂੰ ਨਾਲ ਦੀ ਨਾਲ ਸਰਕਾਰ ਨੂੰ ਘੇਰੇ 'ਚ ਲੈਣਾ ਚਾਹੀਦਾ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਜਿਹੜੀ ਸੁਪਰੀਮ ਕੋਰਟ ਆ, ਸੁਪਰੀਮ ਕੋਰਟ ਜਿੰਨਾ ਚਿਰ ਸਰਕਾਰ ਦੇ ਉੱਤੇ ਕੋਈ ਜ਼ਿੰਮੇਵਾਰੀ ਨਹੀਂ ਫਿਕਸ ਕਰਦੀ, ਸਰਕਾਰ ਦੇ ਉੱਤੇ ਕੋਈ ਉਹਦਾ ਜਿਹੜਾ ਉਹਨਾਂ ਨੂੰ ਮੰਗਾਂ ਮਨਵਾਉਣ ਵਾਲੇ ਪਾਸੇ ਨੂੰ ਨਹੀਂ ਸੁਪਰੀਮ ਕੋਰਟ ਤੁਰਦਾ, ਓਨਾ ਚਿਰ ਇਹ ਮਸਲਾ ਹੱਲ ਨਹੀਂ ਹੋ ਸਕਦਾ। ਸੋ ਇਸ ਕਰਕੇ ਅਸੀਂ ਸੁਪਰੀਮ ਕੋਰਟ ਨੂੰ ਵੀ, ਉੱਚ ਅਦਾਲਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿੱਥੇ ਉਹ ਡੱਲੇਵਾਲ ਦੀ ਸਿਹਤ ਦੀ ਪੱਖ ਤੋਂ ਹਸਪੀਟਲ ਦਾਖਲ ਕਰਾਉਣ ਦੀ ਜਾਂ ਉਹਨਾਂ ਦੀ ਸਿਹਤਯਾਬੀ ਦੀ ਗੱਲ ਕਰਦੇ ਨੇ, ਉੱਥੇ ਉਹਨਾਂ ਨੂੰ ਸਰਕਾਰ ਨੂੰ ਘੇਰੇ 'ਚ ਲੈਣਾ ਚਾਹੀਦਾ, ਸਰਕਾਰ ਦੇ ਉੱਤੇ ਇਹ ਐਕਸ਼ਨ ਲੈਣਾ ਚਾਹੀਦਾ ਵੀ 24 ਘੰਟੇ ਦੇ ਅੰਦਰ ਅੰਦਰ ਜਾਂ 18 ਘੰਟੇ ਦੇ ਅੰਦਰ ਅੰਦਰ ਜਾਂ 12 ਘੰਟੇ ਦੇ ਅੰਦਰ ਅੰਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੇ, ਔਰ ਜੇ ਸਰਕਾਰ ਮੰਨ ਲੈਂਦੀ ਹੈ ਤਾਂ ਡੱਲੇਵਾਲ ਸਾਹਿਬ ਨੇ ਆਪਣੇ ਆਪ ਹੀ ਭੁੱਖ ਹੜਤਾਲ ਖਤਮ ਕਰ ਦੇਣੀ ਹੈ। ਸੋ ਇਸ ਕਰਕੇ ਅੱਜ ਜਿੱਥੇ ਦੂਜੀ ਗੱਲ ਇਹ ਹੈ ਵੀ ਸਾਡੀ ਜਿਹੜੀ, ਕਿਉਂਕਿ ਦੇਖੋ ਵੋਟਾਂ ਦਾ ਰਾਜਨੀਤੀ ਹੈ, ਵੋਟਾਂ ਨਾਲ ਚੁਣ ਕੇ ਲੋਕਾਂ ਨੇ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਅੱਜ ਜਿਹੜੇ ਪੋਲੀਟੀਕਲ, ਕਿਉਂਕਿ ਜਿਹੜੀ ਸਰਕਾਰ ਦਾ ਰਾਜ ਹੁੰਦਾ ਲੋਕਾਂ ਨੂੰ ਉਸ ਉੱਤੇ ਗਿਲਾ ਹੁੰਦਾ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਹੁੰਦਾ। ਪਰ ਅੱਜ ਸਾਡਾ ਇਸ ਗੱਲ ਤੋਂ ਵੀ ਗਿਲਾ ਵੀ ਕੇਵਲ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ ਉਹ ਫੋਟੋਆਂ ਖਿਚਾਉਣ ਤੱਕ ਸੀਮਤ ਨੇ। ਉਹਨਾਂ ਨੂੰ ਉੱਥੇ ਜਿਹੜੀ ਆ ਉਹ ਫੋਟੋਆਂ ਖਿਚਾ ਰਹੇ ਨੇ, ਉਹਨਾਂ ਨੂੰ ਸਾਰੇ ਜਿੰਨੇ ਸਾਡੇ 92 MLA ਜਿੱਤੇ ਹੋਏ ਨੇ ਔਰ ਚਾਹੇ ਦੂਜੀਆਂ ਪਾਰਟੀਆਂ ਦੇ ਵੀ ਨੇ, ਇਹ ਸਾਰੇ ਬੰਦੇ 117 ਦੇ 17 MLA ਕਿਉਂ ਨਹੀਂ ਮੋਦੀ ਦੇ ਦਰਬਾਰ ਤੇ ਜਾ ਕੇ ਬੈਠਦੇ? ਕਿਉਂ ਨਹੀਂ ਜਾ ਕੇ ਦਿੱਲੀ ਜਾ ਕੇ ਇਹ ਰੋਸ ਮੁਜ਼ਾਹਰੇ ਕਰਦੇ? ਇੱਥੇ ਇਹ ਡਰਾਮੇਬਾਜ਼ੀਆਂ ਕਰ ਰਹੇ ਨੇ। ਸੋ ਇਸ ਕਰਕੇ ਅਸੀਂ ਜਿੰਨੀ ਜਿਹੜੀ ਰੂਲਿੰਗ ਪਾਰਟੀ ਆ, ਰੂਲਿੰਗ ਪਾਰਟੀ ਦੇ ਖਾਸ ਕਰਕੇ ਉਸ ਪਾਰਟੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਜਿਹੜੀ ਪੰਜਾਬ ਦੇ ਵਿੱਚ ਆ ਵੀ ਤੁਸੀਂ ਇੱਥੇ ਡਰਾਮੇਬਾਜ਼ੀਆਂ ਛੱਡ ਕੇ ਸਾਰੀਆਂ ਜਿਹੜਾ ਤੁਸੀਂ ਇਸੇ ਲਿਪਾ ਪੋਚੀ ਕਰ ਰਹੇ ਹੋ। ਹਾਲਾਂਕਿ ਪਹਿਲਾਂ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਇਹਨਾਂ ਦੇ ਸਾਬਕਾ ਕੈਬਨਿਟ ਮੰਤਰੀ ਨੇ ਕਮਿਟਮੈਂਟ ਕੀਤੀ ਕਿ ਅਸੀਂ ਸਾਰੀਆਂ ਫਸਲਾਂ ਤੇ MSP ਦੇਵਾਂਗੇ, ਭਾਗੀਦਾਰ ਇਹ ਪਾਰਟੀ ਵੀ ਹੈ ਵਿੱਚ, ਪਰ ਜੇ ਇਹ ਅੱਜ ਉਸ ਗੱਲ ਤੋਂ ਤਾਂ ਮੁੱਕਰ ਗਈ, ਪਰ ਹੁਣ ਜੇ ਇਸ ਕਿਸਾਨਾਂ ਦਾ ਸਾਥ ਦੇਣਾ ਇਹ ਚਾਹੁੰਦੇ ਨੇ ਤਾਂ ਅਸੀਂ ਸਾਰੇ ਕਿਉਂ ਨਹੀਂ ਇਹ ਦਿੱਲੀ ਜਾਂਦੇ? ਕਿਉਂ ਨਹੀਂ ਦਿੱਲੀ ਜਾ ਕੇ ਦੇਖੋ ਕਿਸਾਨਾਂ ਨੂੰ ਤਾਂ ਰੋਕ ਲਿਆ, ਨਹੀਂ ਕਿਸਾਨਾਂ ਨੂੰ ਤਾਂ ਰੋਕ ਲਿਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਇਹ MLA ਨੂੰ ਤਾਂ ਕਿਸੇ ਨੇ ਨਹੀਂ ਰੋਕਿਆ।
ਦਿੱਲੀ ਵਾਲੇ ਵੀ ਜੀ
MLA ਤਾਂ ਜਾ ਸਕਦੇ ਨੇ ਦਿੱਲੀ, ਇਹ ਕਿਉਂ ਨਹੀਂ ਜਾਂਦੇ ਉੱਥੇ? ਇਹ ਜਾ ਕੇ ਉੱਥੇ ਜਾ ਕੇ ਪਾਰਲੀਮੈਂਟ ਦੇ ਮੂਹਰੇ ਬੈਠਣ, ਸਾਰੇ MP ਬੈਠਣ।
ਕਿਉਂ ਨਹੀਂ ਬੈਠਦੇ ਜੀ, ਕੀ ਲੱਗ ਰਿਹਾ?
ਇਹ ਸਾਰੇ ਰਲੇ ਹੋਏ ਨੇ, ਜਿੰਨੇ ਸਾਡੇ ਮੈਂਬਰ ਪਾਰਲੀਮੈਂਟ ਨੇ, 13 ਮੈਂਬਰ ਪਾਰਲੀਮੈਂਟ ਨੇ, ਕਿਉਂ ਨਹੀਂ 13 ਦੇ 13 ਪਾਰਲੀਮੈਂਟ, 12 ਚਲੋ ਇੱਕ ਅੰਮ੍ਰਿਤਪਾਲ ਜੀ ਅੰਦਰ ਨੇ, 12 ਦੇ 12 ਮੈਂਬਰ ਪਾਰਲੀਮੈਂਟ ਕਿਉਂ ਨਹੀਂ ਜਾ ਕੇ ਪਾਰਲੀਮੈਂਟ ਦੇ ਮੂਹਰੇ ਬੈਠਦੇ? ਇਹਨਾਂ ਦੀ ਡਿਊਟੀ ਹੈ, ਸੈਂਟਰ ਗੌਰਮੈਂਟ ਦੇ ਜਿੰਨੇ ਮਸਲੇ ਨੇ ਉਹ ਮਸਲੇ ਪਾਰਲੀਮੈਂਟ ਦੇ ਮੈਂਬਰ ਨੇ ਉਠਾਉਣੇ ਨੇ। ਇਹ ਉੱਥੇ ਵੀ ਬਸ ਕੇਵਲ ਡਰਾਮੇ ਕਰ ਰਹੇ ਨੇ। ਉੱਥੇ ਜਾ ਕੇ ਜੇ ਡੱਲੇਵਾਲ ਇੱਕ ਮਰਨ ਵਰਤ ਤੇ ਬੈਠ ਸਕਦੇ ਨੇ, ਆਪਣੀ ਕੁਰਬਾਨੀ ਦੇਣ ਨੂੰ ਤਿਆਰ ਬੈਠੇ ਨੇ ਉਹ, ਤਾਂ ਇਹ ਜਿਹੜੇ 13 MP ਜਾਂ 12 MP ਇਹ ਕਿਉਂ ਨਹੀਂ ਮਰਨ ਵਰਤ ਤੇ ਬੈਠਦੇ ਜਾ ਕੇ ਪਾਰਲੀਮੈਂਟ ਦੇ ਮੂਹਰੇ? ਸਾਡਾ ਸਵਾਲ ਹੈ ਇਹਨਾਂ ਨੂੰ। ਸੋ ਇਸ ਕਰਕੇ ਜਿੰਨੇ ਚੁਣੇ ਹੋਏ ਮੈਂਬਰ ਵਿਧਾਇਕ ਨੇ, ਜਿੰਨੇ ਪੰਜਾਬ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ, ਸਮੁੱਚੇ ਕਿਸਾਨੀ ਦਾ ਸਾਡਾ ਇਹ ਉਹਨਾਂ ਨੂੰ ਅੱਗੇ ਸਵਾਲ ਆ ਵੀ ਤੁਸੀਂ ਕਿਉਂ ਨਹੀਂ ਅੱਜ ਜਾ ਕੇ ਉੱਥੇ ਪਾਰਲੀਮੈਂਟ ਦੇ ਅੱਗੇ ਸਵਾਲ ਖੜਾ ਕਰਦੇ?
ਇਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਜੀ।
ਜ਼ਿੰਮੇਵਾਰੀ ਬਣਦੀ ਇਹਨਾਂ ਨੂੰ ਚੁਣਿਆ ਹੋਇਆ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਇਹਨਾਂ ਦੀਆਂ ਸਰਕਾਰਾਂ ਬਣੀਆਂ, ਇਹਨਾਂ ਨੂੰ ਵਿਧਾਇਕ ਬਣਾਇਆ, ਇਹਨਾਂ ਨੂੰ ਪਾਰਲੀਮੈਂਟ ਦੇ ਮੈਂਬਰ ਬਣਾਇਆ। ਅੱਜ ਸਾਡੀ ਜਿਹੜੀ ਨੁਮਾਇੰਦਗੀ ਆ ਇਹਨਾਂ ਲੋਕਾਂ ਨੇ ਕਰਨੀ ਆ, ਚਾਹੇ ਇੱਕ ਹਲਕੇ ਦੇ ਵਿੱਚ 2 ਲੱਖ ਵੋਟ ਆ, ਚਾਹੇ ਇੱਕ ਪਾਰਲੀਮੈਂਟ ਦੇ ਹਲਕੇ ਦੇ ਵਿੱਚ 15 ਲੱਖ ਵੋਟ ਹੈ, ਤਾਂ ਉਹ 16 ਲੱਖ ਵੋਟ ਦੀ ਜਿਹੜੀ ਨੁਮਾਇੰਦਗੀ ਹੈ ਉਹ ਇੱਕ ਪਾਰਲੀਮੈਂਟ ਮੈਂਬਰ ਨੇ ਕਰਨੀ ਹੈ। ਇਹ 16 ਲੱਖ ਲੋਕਾਂ ਨੂੰ ਜਾਣ ਦੀ ਲੋੜ ਨਹੀਂ। ਜੇ ਇੱਕ ਮੈਂਬਰ ਪਾਰਲੀਮੈਂਟ ਜਾ ਕੇ ਪਾਰਲੀਮੈਂਟ ਦੇ ਅੱਗੇ ਬੈਠ ਜਾਂਦਾ ਤਾਂ ਇਹ ਸਮਝ ਲਓ ਤੁਸੀਂ 16 ਲੱਖ 18 ਲੱਖ ਲੋਕ ਜਾ ਕੇ ਬੈਠ ਗਏ। ਸੋ ਇਸ ਕਰਕੇ ਉਹਨਾਂ ਦੀ ਗੱਲ ਜਿਹੜੀ ਵੱਡੀ ਹੋ ਸਕਦੀ ਆ। ਅੱਜ ਮੈਂਬਰ ਪਾਰਲੀਮੈਂਟਾਂ ਨੂੰ ਜਾ ਕੇ ਉੱਥੇ ਪ੍ਰੋਟੈਸਟ ਕਰਨਾ ਚਾਹੀਦਾ, ਪਾਰਲੀਮੈਂਟ ਦੇ ਅੱਗੇ ਜਾ ਕੇ ਸਾਰੇ ਜਿੰਨੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਵਿਧਾਇਕ ਨੇ, ਇਹਨਾਂ ਨੂੰ ਉੱਥੇ ਜਾ ਕੇ ਬੈਠਣਾ ਚਾਹੀਦਾ। ਔਰ ਜਿਵੇਂ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਇਹ ਕਿਉਂ ਨਹੀਂ ਬੈਠਦੇ? ਇਹ ਮਰਨ ਵਰਤ ਤੇ ਕਿਉਂ ਨਹੀਂ ਬੈਠਦੇ ਉੱਥੇ? ਇਹ ਬੈਠਣ ਜਾ ਕੇ, ਇੱਕ ਇੱਕ ਜਾ ਕੇ ਵਾਰੀ-ਵਾਰੀ ਬੈਠਣ, ਦੇਖਦੇ ਆ ਕਿਹੜਾ ਲੋਕਾਂ ਦੀ ਨੁਮਾਇੰਦਗੀ ਸਹੀ ਤਰੀਕੇ ਨਾਲ ਕਰਦਾ, ਕਿਹੜਾ ਦੇ ਪੰਜਾਬ ਦੇ ਲਈ ਕੁਰਬਾਨੀ ਕਰਨ ਨੂੰ ਤਿਆਰ ਹੈ। ਜੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠ ਸਕਦੇ, ਕਿਉਂ ਨਹੀਂ ਬੈਠ ਸਕਦੇ? ਸੋ ਇਸ ਕਰਕੇ ਸਾਡੀ ਪਹਿਲਾਂ ਤਾਂ ਇਹਨਾਂ ਨੂੰ ਇਹ ਮੰਗ ਆ। ਦੂਜੀ ਅਸੀਂ ਪਾਰਲੀਮੈਂਟ ਜਿਹੜੀ ਸਾਡੀ ਦੇਸ਼ ਦੀ ਸਰਕਾਰ ਆ BJP ਦੀ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜਿਹੜੇ ਰੁਖ ਅਖਤਿਆਰ ਕੀਤੇ ਨੇ ਕਾਰਪੋਰੇਟ ਘਰਾਣਿਆਂ ਨੂੰ ਬੜਾਵਾ ਦੇਣ ਦੇ, ਇਹ ਆਖਰ ਇਹਨਾਂ ਦੇ ਗਲੇ ਪੈਣੇ ਨੇ, ਕਿਉਂਕਿ ਜਿਵੇਂ ਜਿਵੇਂ ਇਹ ਪਾਵਰਫੁਲ ਹੁੰਦੇ ਜਾਂਦੇ ਨੇ ਲੋਕ, ਅੱਜ ਵੀ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੇ ਕਰਕੇ ਹੋਂਦ 'ਚ ਆ ਰਹੀਆਂ ਨੇ, ਕਿਉਂਕਿ ਜਿਵੇਂ ਇਹ ਫਾਈਨਾਂਸ ਉਹਨਾਂ ਨੂੰ ਕਰਦੇ ਨੇ, ਇਹਨਾਂ ਦੇ ਰਾਹੀਂ ਸਰਕਾਰਾਂ ਜਿਹੜੀਆਂ ਹੋਂਦ 'ਚ ਆਉਂਦੀਆਂ ਨੇ। ਪਰ ਜਿਉਂ-ਜਿਉਂ ਇਹ ਸਾਰਾ ਕੁਝ ਕੈਪਚਰ ਕਰ ਰਹੇ ਨੇ, ਜਿਵੇਂ ਜਿਵੇਂ ਸਾਡਾ ਖਾਣ ਪੀਣ ਦਾ ਸਿਸਟਮ ਸਾਰਾ ਇਹ ਕਾਰਪੋਰੇਟ ਘਰਾਣਿਆਂ ਦੇ ਅਧੀਨ ਆ ਰਿਹਾ, ਤਾਂ ਸਾਨੂੰ ਲੱਗ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ ਇੱਥੇ, ਐਸੇ ਰਾਜਾਸ਼ਾਹੀ ਰਾਜ ਚੱਲੂਗਾ ਜਿਵੇਂ ਦੇ ਅੱਜ ਹਿਸਾਬ ਕਿਤਾਬ ਲੱਗ ਰਹੇ ਨੇ। ਸੋ ਇਸ ਕਰਕੇ ਅਸੀਂ ਇਹ ਬੀਜੇਪੀ ਨੂੰ ਖਾਸ ਤੌਰ 'ਤੇ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਤੁਸੀਂ ਇਹਨਾਂ ਦੀ ਗ੍ਰਿਫਤ ਤੋਂ ਬਾਹਰ ਆਓ, ਬਾਹਰ ਆ ਕੇ ਕਿਸਾਨਾਂ ਬਾਰੇ ਸੋਚੋ। ਕਿਸਾਨਾਂ ਦੀਆਂ ਜੋ ਮੰਗਾਂ ਨੇ, ਇਹ ਜਾਇਜ਼ ਮੰਗਾਂ ਨੇ ਸਾਰੀਆਂ, ਇੱਕ ਆਪਣਾ ਹੱਕ ਮੰਗ ਰਹੇ ਨੇ ਕਿਸਾਨ। ਅੱਜ ਉਹਨਾਂ ਨੂੰ ਫਸਲ ਦਾ ਪੂਰਾ ਮੁੱਲ ਨਹੀਂ ਮਿਲ ਰਿਹਾ, ਅੱਜ ਇਸੇ ਕਰਕੇ ਕਿਸਾਨ ਕਰਜ਼ਈ ਹੁੰਦਾ ਜਾ ਰਿਹਾ। ਅੱਜ ਇਕੱਲੇ ਡੱਲੇਵਾਲ ਸਾਹਿਬ ਦੀ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਜੇ ਹਾਲਾਤ ਇਹੋ ਜਿਹੇ ਰਹਿ ਗਏ, ਹਰ ਕਿਸਾਨ ਨੂੰ ਖੁਦਕੁਸ਼ੀ ਕਰਨੀ ਪੈਣੀ ਹੈ। ਸੋ ਇਸ ਕਰਕੇ
ਪਰ ਸੈਂਟਰ ਸਰਕਾਰ ਦੇ ਬੀਜੇਪੀ ਦੇ ਕੁਝ ਆਗੂ ਨੇ ਜੀ, ਉਹ ਕਹਿ ਰਹੇ ਨੇ ਇਹ ਲੋਕ ਜਿਹੜੇ ਬੈਠੇ ਨੇ ਅੰਦੋਲਨ ਕਰ ਰਹੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਇਹ ਸੂਬੇ ਦੇ ਅਧੀਨ ਨੇ, ਸੂਬਾ ਸਰਕਾਰ ਤੋਂ ਇਹ ਮੰਗਾਂ ਮੰਨਣ। ਹਰਿਆਣਾ ਸਰਕਾਰ ਨੇ ਵੀ ਤਾਂ 24 ਫਸਲਾਂ ਤੇ ਐਮਐਸਪੀ ਦਾ ਐਲਾਨ ਕਰਤਾ ਜੀ, ਸੂਬਾ ਸਰਕਾਰ ਕਰ ਸਕਦੀ ਹੈ, ਉਹ ਤਾਂ ਇਹ ਕਹਿ ਰਹੇ ਨੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸੂਬਾ ਸਰਕਾਰ ਦਾ ਬੜਾ ਵੱਡਾ ਰੋਲ ਹੈ, ਪਰ ਸੂਬਾ ਸਰਕਾਰ ਉਨੀ ਸਮਰੱਥ ਨਹੀਂ ਜਿੰਨੀ ਜਿਹੜੀ ਸੈਂਟਰ ਦੀ ਸਰਕਾਰ ਹੈ। ਜਿੱਥੇ ਟੈਕਸ ਸਾਤੋਂ ਕੇਂਦਰ ਸਰਕਾਰ ਲੈ ਰਹੀ ਹੈ, ਉੱਥੇ ਸਟੇਟ ਗੌਰਮੈਂਟ ਵੀ ਲੈ ਰਹੀ ਹੈ। ਤਾਂ ਮੈਂ ਸਮਝਦਾ ਦੋਨਾਂ ਧਿਰਾਂ ਨੂੰ ਇਕੱਠੇ ਹੋ ਕੇ ਕੁਛ ਕੰਟਰੀਬਿਊਸ਼ਨ ਇਹਨਾਂ ਨੂੰ ਕਰਨਾ ਚਾਹੀਦਾ, ਆਪਣੀ ਭਾਗੀਦਾਰੀ 10% 20%। ਜੇ ਮੰਨ ਲਓ ਇੱਕ ਫਸਲ ਦੇ ਉੱਤੇ ਸਰਕਾਰ ਆਪਣੇ ਕੋਲੋਂ 500 ਰੁਪਏ ਕੋਲੋਂ ਸਰਕਾਰ ਪਾ ਰਹੀ ਹੈ, ਤਾਂ ਦੂਜੀਆਂ ਸਕੀਮਾਂ ਨੇ ਜਿੰਨੀਆਂ ਤੁਹਾਨੂੰ ਮੈਂ ਸਾਰੀਆਂ ਸਕੀਮਾਂ ਮੈਂ ਚਲਾਈਆਂ ਨੇ, ਜਿਵੇਂ ਮੰਨ ਲਓ ਮਨਰੇਗਾ ਸਕੀਮ ਹੈ, ਮਨਰੇਗਾ ਸਕੀਮ ਦੇ ਵਿੱਚ 10% ਜਿਹੜੀ ਹੈ ਹਿੱਸੇਦਾਰੀ ਪੰਜਾਬ ਸਰਕਾਰ ਦੀ ਹੈ, 90% ਹਿੱਸੇਦਾਰੀ ਹੈ ਸੈਂਟਰ ਗੌਰਮੈਂਟ ਦੀ ਹੈ। ਇਸੇ ਤਰੀਕੇ ਨਾਲ ਜਿਵੇਂ ਵਾਟਰ ਸਪਲਾਈ ਦੀਆਂ ਨੇ, ਸਾਡੀਆਂ ਸੀਵਰੇਜ ਦੀਆਂ ਸਕੀਮਾਂ ਨੇ, ਇਹ ਸਾਰੀਆਂ ਸਕੀਮਾਂ ਦੇ ਵਿੱਚ ਭਾਗੀਦਾਰੀ ਸਟੇਟ ਗੌਰਮੈਂਟ ਦੀ ਹੁੰਦੀ ਹੈ, ਨਾਲ ਉਹਦੇ ਜਿਹੜਾ ਜ਼ਿਆਦਾ ਹਿੱਸਾ ਹੈ ਉਹ ਸੈਂਟਰ ਗੌਰਮੈਂਟ ਦਾ ਹੁੰਦਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇੱਥੇ ਵੀ ਜੇ ਸਟੇਟ ਗੌਰਮੈਂਟ ਜਿੰਨੀ ਇਹ ਦੂਜੀਆਂ ਸਕੀਮਾਂ 'ਚ ਆਪਣਾ ਸ਼ੇਅਰ ਪਾਉਂਦੀ ਹੈ, ਜਿੰਨੀ ਫਸਲ ਦੇ ਮੁੱਲ ਤੋਂ ਜ਼ਿਆਦਾ ਐਮਐਸਪੀ ਦੇਣੀ ਪੈਂਦੀ ਹੈ ਕੇਂਦਰ ਸਰਕਾਰ ਨੂੰ, ਜੇ ਮੰਨ ਲਓ 500 ਰੁਪਏ ਕੁਇੰਟਲ 'ਤੇ ਸੈਂਟਰ ਗੌਰਮੈਂਟ ਨੂੰ ਦੇਣਾ ਪੈਂਦਾ, ਤਾਂ ਉਹਦੇ ਵਿੱਚ 100 ਰੁਪਈਆ ਜਾਂ 50 ਰੁਪਏ ਜਾਂ 70 ਰੁਪਏ ਸਟੇਟ ਗੌਰਮੈਂਟ ਦੇਵੇ, ਬਾਕੀ ਜਿਹੜੀ ਹੈ ਸੈਂਟਰ ਗੌਰਮੈਂਟ ਦੇਵੇ। ਇਸ ਤਰੀਕੇ ਨਾਲ ਜਿਹੜੀ ਇਹ ਦੋਨੇ ਧਿਰਾਂ ਰਲ ਕੇ ਕਿਸਾਨ ਦੇ ਹਿੱਤ 'ਚ ਖੜ੍ਹ ਸਕਦੀਆਂ ਨੇ। ਪਰ ਅੱਜ ਜਿਹੜੀ ਪੰਜਾਬ ਸਰਕਾਰ ਹੈ ਟੋਟਲੀ ਹੱਥ ਖੜ੍ਹੇ ਕਰ ਗਈ, ਜਿਵੇਂ ਲੱਗ ਰਿਹਾ ਵੀ ਅਸੀਂ ਐਮਐਸਪੀ ਦੇਣ ਤੋਂ ਅਸਮਰੱਥ ਹਾਂ, ਔਰ ਜਿਹੜੀ ਬੀਜੇਪੀ ਹੈ ਉਹ ਦੇਣ ਨੂੰ ਤਿਆਰ ਨਹੀਂ ਹੈ। ਸੋ ਇਸ ਕਰਕੇ ਅੱਜ ਜਿਹੜਾ ਕਿਸਾਨਾਂ ਦੇ ਜਿਹੜੇ ਹਾਲਾਤ ਨੇ, ਕਿਸਾਨਾਂ ਦੇ ਹਾਲਾਤ ਟੋਟਲੀ ਸਰਕਾਰਾਂ ਇਹ ਦੇਖ ਰਹੀਆਂ ਨੇ ਵੀ ਕਿਵੇਂ ਇਹਨਾਂ ਨੂੰ ਹੋਰ ਮਾਰਿਆ ਜਾ ਸਕਦਾ, ਕਿਵੇਂ ਇਹਨਾਂ ਦੇ ਹੱਥਾਂ 'ਚੋਂ ਅਸੀਂ ਕਿਸਾਨੀ ਨੂੰ ਖੋਹ ਲਈਏ, ਕਿਵੇਂ ਅਸੀਂ ਦੂਜੀਆਂ ਜਿਹੜੀਆਂ ਵੱਡੀਆਂ ਧਿਰਾਂ ਨੇ ਉਹਨਾਂ ਨੂੰ ਦੇ ਦਈਏ। ਇਸ ਕਰਕੇ ਅੱਜ ਜਿਹੜੀ ਇਹ ਸਾਰੇ ਰਲ ਮਿਲ ਕੇ ਕਿਸਾਨ ਨੂੰ ਮਾਰਨਾ ਚਾਹੁੰਦੇ ਨੇ।
ਕਿਸਾਨ ਤਾਂ ਜੀ ਆਪ ਕਹਿੰਦੇ ਉੱਥੇ ਬੈਠਾ ਹੈ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜੇ ਆਗੂ ਇਦਾਂ ਰੱਬ ਨਾ ਕਰੇ ਕੋਈ ਡੱਲੇਵਾਲ ਸਾਹਿਬ ਨੂੰ ਹੋ ਜਾਂਦਾ ਹੈ ਤਾਂ ਕਿੱਦਾਂ ਫੌਜਾਂ ਲੜਾਈ ਲੜਨਗੀਆਂ, ਇਹ ਵੀ ਕਹਿ ਰਹੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਸਾਡੀ।
ਦੇਖੋ, ਇਹ ਤਾਂ ਬਹੁਤ ਉਹਨਾਂ ਦਾ ਬੜੱਪਣ ਆ, ਉਹਨਾਂ ਦੀ ਵੱਡੀ ਗੱਲ ਆ ਜਿਹੜੀ। ਨਹੀਂ ਤਾਂ ਆਮ ਤੌਰ ਤੇ ਲੋਕਾਂ ਦਾ ਇਲਜ਼ਾਮ ਹੁੰਦਾ ਵੀ ਆਗੂ ਆਪ ਨਹੀਂ ਮਰਦੇ, ਲੋਕਾਂ ਦੇ ਮੁੰਡੇ ਮਰਵਾ ਦਿੰਦੇ ਨੇ। ਆਮ ਆਪਾਂ ਕਹਿੰਦੇ ਆ, ਪੁਰਾਣੇ ਬਜ਼ੁਰਗ ਵੀ ਸੁਣਦੇ ਆ ਰਹੇ ਆ ਆਪਾਂ, ਕਿੰਨੀਆਂ ਮੂਵਮੈਂਟਾਂ ਚੱਲੀਆਂ, ਪਰ ਉਹਨਾਂ ਦਾ ਦੇਖੋ, ਉਹਨਾਂ ਨੇ ਆਪ ਕੁਰਬਾਨੀ ਆਪਣੇ ਸਮਰਥਕਾਂ ਤੋਂ ਪਹਿਲਾਂ ਆਪ ਕੁਰਬਾਨੀ ਦੇਣ ਨੂੰ ਤਿਆਰ ਹੋਏ। ਸੋ ਇਹਨਾਂ ਦੀ ਇਹ ਬਹੁਤ ਵੱਡੀ ਗੱਲ ਆ ਔਰ ਇਹ ਗੱਲ ਨਹੀਂ ਹੁੰਦੀ ਕਦੇ ਵੀ। ਇਹ ਤਾਂ ਜਿਉਂ-ਜਿਉਂ ਬੰਦਾ, ਜਿਉਂ-ਜਿਉਂ ਜਿਹੜੀ ਕੌਮ 'ਚ ਜਾਂ ਜਿਹੜੇ ਸੰਘਰਸ਼ 'ਚ ਕੁਰਬਾਨੀਆਂ ਹੁੰਦੀਆਂ ਨੇ, ਉੱਤੋਂ ਹੋਰ ਲੋਕ ਸੰਘਰਸ਼ੀਲ ਜ਼ਿਆਦਾ ਉਪਜਦੇ ਨੇ। ਸੋ ਇਸ ਕਰਕੇ ਇਹ ਕੋਈ ਜਿੰਨੇ ਲੋਕ ਬੈਠੇ ਨੇ ਸਾਰੇ ਸੰਘਰਸ਼ੀਲ ਨੇ। ਸੋ ਇਸ ਕਰਕੇ ਜੇ ਇੱਕ ਡੱਲੇਵਾਲ ਸਾਹਿਬ ਨੂੰ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ 100 ਡੱਲੇਵਾਲ ਸਾਹਿਬ ਹੋਰ ਪੈਦਾ ਹੋਣਗੇ।
ਜੀ, ਇੱਕ ਨਾ ਸਰਦਾਰ ਸਾਹਿਬ ਗੱਲ ਕਰਨੀ ਸੀਗੀ, ਸਰਹੰਦ ਦੇ ਵਿੱਚ ਇੱਕ ਬੀਜੇਪੀ ਦਾ ਆਗੂ ਆ ਕੋਈ, ਉਹ ਆਪਣੀ ਦੁਕਾਨ ਖੋਲ੍ਹੀ ਵੀ ਆ। ਪੱਤਰਕਾਰਾਂ ਨੇ ਉਹਦੇ ਨਾਲ ਜਾ ਕੇ ਗੱਲ ਕਰੀ ਕਿ ਤੁਸੀਂ ਸਮਰਥਨ ਨਹੀਂ ਕਰਦੇ ਕਿਸਾਨਾਂ ਨੂੰ, ਤੁਸੀਂ ਆਪਣੀ ਦੁਕਾਨ ਖੋਲ੍ਹੀ ਵੀ ਆ, ਪੰਜਾਬ ਦੇ ਤੁਸੀਂ ਵਾਸੀ ਹੋ। ਉਹ ਕਹਿ ਰਿਹਾ ਜੀ, ਕਹਿੰਦਾ ਅਸੀਂ ਸਮਰਥਨ ਕਰਦੇ ਹਾਂ, ਦੁਕਾਨਾਂ ਬੰਦ ਕਰਕੇ ਥੋੜ੍ਹੀ ਸਮਰਥਨ ਹੋਊਗਾ।
ਦੇਖੋ, ਉਹਦੀ ਬੇਵਕੂਫੀ ਹੈ ਫਿਰ ਇਹ ਤਾਂ ਵੀ ਇੱਕ ਜਿਹੜੀ ਬੀਜੇਪੀ ਹੈ ਨਾ, ਇਹ ਬੰਦਾ ਕੋਈ ਵੀ ਮਤਲਬ ਸਾਨੂੰ ਮਤਲਬ ਚੰਗਾ ਨਹੀਂ ਫਿਰ ਸਮਝਦਾ ਹੈਗਾ ਵੀ ਮਤਲਬ ਜਦ ਸਰਕਾਰ ਨਹੀਂ ਚੰਗਾ ਸਮਝਦੀ ਬੀਜੇਪੀ ਦੀ, ਤਾਂ ਇਹ ਲੋਕ ਵੀ ਨਹੀਂ ਸਮਝਦੇ ਹੈਗੇ। ਇਹਨੂੰ ਇਹ ਸੋਚਣਾ ਚਾਹੀਦਾ ਵੀ ਮੈਂ ਤਾਂ ਐਸੇ ਸ਼ਹਿਰ ਦਾ ਵਾਸੀ ਹਾਂ, ਇਸ ਸ਼ਹਿਰ ਦੇ ਵਿੱਚ ਰਹਿਣਾ, ਮੇਰੇ ਕੋਲ ਕਿਸਾਨਾਂ ਨੇ ਵੀ ਆਉਣਾ, ਮੇਰੇ ਕੋਲ ਹੋਰ ਨੇ ਵੀ ਆਉਣਾ ਹੈਗਾ। ਇਹ ਨਹੀਂ ਕਹਿਣਾ ਚਾਹੀਦਾ ਇਹਨੂੰ, ਇਹਦੀ ਗਲਤ ਗੱਲ ਹੈ, ਇਹ ਇਹਦੀ ਬੇਵਕੂਫੀ ਹੈ ਇਹ।
ਜੀ।
ਹਾਂ।
ਜੀ, ਧੰਨਵਾਦ ਜੀ। ਹਾਂਜੀ, ਅਸੀਂ ਇਸ ਸਮੇਂ ਰੇਲਵੇ ਟਰੈਕ ਤੇ ਖੜੇ ਹਾਂ ਸਰਹੰਦ ਦੇ ਵਿੱਚ, ਜਿੱਥੇ ਕਿਸਾਨਾਂ ਵੱਲੋਂ ਵੱਡੇ ਇਕੱਠ ਨੇ ਕੀਤੇ ਗਏ ਨੇ। ਪੰਜਾਬ ਬੰਦ ਨੂੰ ਭਰਵਾਂ ਹੁੰਗਾਰਾ ਹੈ ਜਿਹੜਾ ਮਿਲ ਰਿਹਾ ਏ, ਹਰ ਇੱਕ ਵਰਗ ਆ ਜਿਹੜਾ ਲੱਗ ਰਿਹਾ ਹੈ ਕਿ ਉਹ ਸਪੋਰਟ ਕਰ ਰਿਹਾ ਏ। ਸੜਕਾਂ ਦੇ ਹਾਲਾਤ ਇਸ ਤਰ੍ਹਾਂ ਨੇ, ਜਿਸ ਤਰ੍ਹਾਂ ਕਰੋਨਾ ਦੇ ਟਾਈਮ ਸੜਕਾਂ ਖਾਲੀ ਸੀਗੀਆਂ, ਉਸੇ ਤਰ੍ਹਾਂ ਸੜਕਾਂ ਖਾਲੀ ਦਿਖਾਈ ਦੇ ਰਹੀਆਂ ਨੇ। ਸੋ ਅੱਗੇ ਕਿੱਦਾਂ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਰਹੰਦ।